ਹਾਂਜੀ ਦੋਸਤੋ, ਸਾਰਿਆਂ ਨੂੰ ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਤੁਸੀਂ ਜੋ ਸਾਹਮਣੇ ਮੇਰੇ ਕੈਲੰਡਰ ਦੇਖ ਰਹੇ ਆ, ਇਹ ਕੈਲੰਡਰ ਧਾਰਮਿਕ ਕੈਲੰਡਰ ਨਹੀਂ ਹੈ। ਇਹ ਉਹਨਾਂ ਮਹਾਂਪੁਰਸ਼ਾਂ ਦਾ ਕੈਲੰਡਰ ਹੈ ਜਿਨ੍ਹਾਂ ਨੇ ਕ੍ਰਾਂਤੀ ਦੀ ਗੱਲ ਕਰੀ ਹੈ। ਸੋ ਜੇਕਰ ਇਹਦੇ ਵਿੱਚ ਕੋਈ ਵੀ ਐਸਾ ਮਹਾਂਪੁਰਸ਼ ਨਹੀਂ ਹੈਗਾ, ਉਹਦੇ ਵਿੱਚ ਸਾਡਾ ਕਸੂਰ ਨਹੀਂ, ਜਿਹੜਾ ਕੈਲੰਡਰ ਬਣਾਇਆ ਫਿਰ ਉਹ ਦੱਸ ਸਕਦੇ ਆ। ਸੋ ਅੱਜ ਮਿਤੀ ਹੈਗੀ ਆ 11 ਤਰੀਕ, ਚੌਥਾ ਮਹੀਨਾ ਅਪ੍ਰੈਲ ਦਾ 2025, ਤੇ ਅੱਜ ਇਸ ਮਹਾਂਪੁਰਸ਼ ਦਾ ਜਨਮ ਦਿਨ ਹੈ। ਇਹਨੂੰ ਕਹਿੰਦੇ ਆ ਮਹਾਤਮਾ ਜੋਤੀ ਬਾਈ ਫੁੱਲੇ। 11 ਤਰੀਕ ਹੈ ਤੇ ਅੱਜ ਦਾ ਜਿਹੜਾ ਜਨਮ ਦਿਨ ਹੈ, ਵੈਸੇ ਇਹ ਸੈਣੀ ਸਮਾਜ ਦੇ ਵਿੱਚੋਂ ਆਉਂਦੇ ਆ। ਮਹਾਤਮਾ ਜੋਤੀ ਬਾਈ ਫੁੱਲੇ ਬਰਥਡੇ 1827। ਸੋ ਇਹਨਾਂ ਦਾ ਜਨਮ ਦਿਨ ਅੱਜ ਹੈਗਾ ਆ ਤੇ ਮੈਂ ਹਲਕਾ derabassi ਦੇ ਕਿਆ ਪੂਰੇ ਪੰਜਾਬ ਦੇ, ਪੂਰੇ ਦੇਸ਼ ਵਾਸੀਆਂ ਦੇ ਸੈਣੀ ਸਮਾਜ ਨੂੰ ਬੇਨਤੀ ਕਰਦਾ ਕਿ ਜਦੋਂ ਤੱਕ ਤੁਸੀਂ ਆਪਣੇ ਮਹਾਂਪੁਰਸ਼ਾਂ ਦੇ ਜਨਮ ਦਿਨ ਨਹੀਂ ਮਨਾਉਂਗੇ, ਤਾਂ ਤੁਸੀਂ ਇਹ ਮਤ ਭੁੱਲੋ ਕਿ ਤੁਹਾਨੂੰ ਕੋਈ ਇੱਜ਼ਤ ਦਊਗਾ। ਜੇ ਤੁਸੀਂ ਆਪਣਾ ਇਤਿਹਾਸ ਪੜ੍ਹੋਗੇ, ਸਭ ਤੋਂ ਪਹਿਲਾਂ ਇਤਿਹਾਸ ਪੜ੍ਹਨਾ ਪੈਂਦਾ ਆ, ਫਿਰ ਇਤਿਹਾਸ ਬਣਾਉਣਾ ਪੈਂਦਾ ਆ। ਸੋ ਮੈਂ ਸੈਣੀ ਸਮਾਜ ਨੂੰ ਬੇਨਤੀ ਕਰਦਾ ਕਿ ਆਪਣੇ ਮਹਾਂਪੁਰਸ਼ਾਂ ਨੂੰ ਜਾਣੋ, ਕੀ ਕੀਤਾ ਇਹਨਾਂ ਨੇ, ਕਿਉਂ ਇਹਨਾਂ ਦੀ ਇਹਨਾਂ ਕੈਲੰਡਰਾਂ ਦੇ ਵਿੱਚ ਫੋਟੋ ਲੱਗੀ ਆ। ਜੇ ਕੁਛ ਕੀਤਾ ਤਾਂ ਹੀ ਲੱਗੀ ਆ ਨਾ। ਤੇ ਜੇ ਅਸੀਂ ਇਹਨਾਂ ਨੂੰ ਯਾਦ ਕਰਕੇ ਆਪਣੇ ਬੱਚਿਆਂ ਤੱਕ ਨਹੀਂ ਪਹੁੰਚਾਵਾਂਗੇ, ਆਉਣ ਵਾਲੀ ਨਸਲਾਂ ਤੱਕ ਨਹੀਂ ਪਹੁੰਚਾਵਾਂਗੇ ਇਹਨਾਂ ਦਾ ਇਤਿਹਾਸ, ਤਾਂ ਤੁਹਾਡਾ ਜਿਹੜਾ ਇਤਿਹਾਸ ਹੈ ਉਹ ਰੁਲ ਜਾਵੇਗਾ। ਜਦੋਂ ਬਾਬਾ ਸਾਹਿਬ ਅੰਬੇਦਕਰ ਜੀ ਦੀ ਡੈਥ 1956 ਵਿੱਚ ਹੁੰਦੀ ਆ, ਤਾਂ ਉਸ ਟਾਈਮ ਦੀ ਸਰਕਾਰਾਂ ਨੇ ਇਹ ਗੱਲ ਆਖੀ ਕਿ ਬਾਬਾ ਸਾਹਿਬ ਜੋ ਦਲਿਤਾਂ ਦਾ ਮਸੀਹਾ ਸੀ, ਪਿਛੜਿਆਂ ਦਾ ਮਸੀਹਾ ਸੀ, ਘੱਟ ਗਿਣਤੀਆਂ ਦਾ ਮਸੀਹਾ ਸੀ, ਤੇ ਉਹਨਾਂ ਦੀ ਜਿਹੜੀ ਗੱਲ ਕਰਨ ਵਾਲਾ ਜਿਹੜਾ ਸੂਰਜ ਹੈ ਉਹ ਸਦਾ ਲਈ ਛਿਪ ਗਿਆ। ਤੇ ਉਹਨਾਂ ਨੇ ਆਪਣੇ ਮਹਿਲਾਂ ਵਿੱਚ ਸ਼ਾਮ ਨੂੰ ਕੱਚ ਦੇ ਗਲਾਸ ਖੜਕਾਏ ਤੇ ਜਸ਼ਨ ਮਨਾਏ। ਤੇ ਉਹਨਾਂ ਨੂੰ ਕੀ ਪਤਾ ਸੀ ਕਿ 1934 ਵਿੱਚ ਹੀ ਸਾਹਿਬ ਕਾਂਸ਼ੀ ਰਾਮ ਜੀ ਜਨਮ ਲੈ ਚੁੱਕੇ ਆ ਤੇ 1956 ਵਿੱਚ ਬਾਬਾ ਸਾਹਿਬ ਦੀ ਡੈਥ ਹੁੰਦੀ ਹੈ ਤੇ 1964-65 ਦੇ ਵਿੱਚ ਕਾਂਸ਼ੀ ਰਾਮ ਜੀ ਨੇ ਬਾਬਾ ਸਾਹਿਬ ਨੂੰ ਪੜ੍ਹ ਕੇ ਲੋਕਾਂ ਸਾਹਮਣੇ 1975-76 ਦੇ ਵਿੱਚ ਬਾਬਾ ਸਾਹਿਬ ਨੂੰ ਲੋਕਾਂ ਦੇ ਸਾਹਮਣੇ ਖੜ੍ਹਾ ਕਰਤਾ ਸੀ। ਸੋ ਇਹ ਹੁੰਦੀ ਆ ਮਹਾਂਪੁਰਸ਼ਾਂ ਦੀ ਤਾਕਤ। ਅੱਜ ਜੇਕਰ ਗਲੀਆਂ ਦੇ ਵਿੱਚ ਜੈ ਭੀਮ ਜੈ ਭਾਰਤ ਦੇ ਨਾਅਰੇ ਲੱਗਦੇ ਆ, ਤਾਂ ਉਹਦੇ ਵਿੱਚ ਮਾਨਯਵਰ ਸਾਹਿਬ ਕਾਂਸ਼ੀ ਰਾਮ ਜੀ ਦਾ ਬਹੁਤ ਵੱਡਾ ਯੋਗਦਾਨ ਆ। ਅਤੇ ਜੇਕਰ ਜੋਤੀ ਬਾਈ ਫੁੱਲੇ ਦੀ ਗੱਲ ਕਰੀਏ ਅਸੀਂ, ਅਤੇ ਜੇਕਰ ਜੋਤੀ ਬਾਈ ਫੁੱਲੇ ਬਾਰੇ ਅਸੀਂ ਜਾਣਦੇ ਹਾਂ, ਤਾਂ ਉਹਦੇ ਵਿੱਚ ਵੀ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਦਾ ਬਹੁਤ ਵੱਡਾ ਯੋਗਦਾਨ ਆ, ਕਿਉਂਕਿ ਮਹਾਤਮਾ ਜੋਤੀ ਬਾਈ ਫੁੱਲੇ ਜੀ ਉਹ ਮਹਾਰਾਸ਼ਟਰ ਦੀ ਧਰਤੀ 'ਤੇ ਜਨਮੇ ਆ, ਪੁੰਨੇ ਦੀ, ਅਤੇ ਅਸੀਂ ਪੰਜਾਬ 'ਚ ਖੜ੍ਹੇ ਹਾਂ। ਜੇ ਸਾਡੇ ਕੋਲ ਉਹਨਾਂ ਦਾ ਇਤਿਹਾਸ ਪਹੁੰਚਿਆ, ਤਾਂ ਕਿਸੇ ਸਰਕਾਰ ਨੇ ਕਿਤਾਬ ਵਿੱਚ ਸਾਨੂੰ ਥੋੜ੍ਹੀ ਥੋੜ੍ਹੀ ਪਾ ਕੇ ਭੇਜਿਆ। ਉਹਨਾਂ ਕੋਲ ਤਾਂ ਇੱਕੇ ਲਾਣਾ ਨਹੀਂ ਮੁੱਕਿਆ, ਉਹਨਾਂ ਕੋਲ ਤਾਂ ਇੱਕੇ ਲਾਣਾ ਨਹੀਂ ਮੁੱਕਿਆ। ਉਹਨਾਂ ਨੇ ਕਦੇ ਵੀ ਬਾਬਾ ਸਾਹਿਬ ਨੂੰ ਨਹੀਂ ਪੜ੍ਹਾਇਆ, ਉਹਨਾਂ ਨੇ ਕਦੇ ਵੀ ਮਹਾਤਮਾ ਜੋਤੀਬਾ ਫੂਲੇ ਨੂੰ ਨਹੀਂ ਪੜ੍ਹਾਇਆ। ਹੋਰ ਵੀ ਬਹੁਤ ਸਾਰੇ ਮਹਾਂਪੁਰਸ਼ ਹੈ ਜਿਨ੍ਹਾਂ ਨੂੰ ਉਹ ਨਹੀਂ ਪੜ੍ਹਾਉਣਾ ਚਾਹੁੰਦੇ। ਸੋ ਸਾਡਾ ਸਭ ਦਾ ਫਰਜ਼ ਬਣਦਾ ਆ ਕਿ ਅਸੀਂ ਆਪਣੇ ਆਪਣੇ ਮਹਾਂਪੁਰਸ਼ਾਂ ਨੂੰ ਮਾਣ ਸਨਮਾਨ ਦਈਏ ਅਤੇ ਆਪਣੀ ਜਿਹੜੀ ਗੱਲ ਹੈ ਉਹ ਕਰੀਏ। ਅੱਜ ਬੜਾ ਸੋਹਣਾ ਇੱਕ ਸਾਥੀ ਨੇ ਲਿਖਿਆ ਸੀ, ਜੇਕਰ ਸੈਣੀ ਸਮਾਜ ਮਾਣ ਸਨਮਾਨ ਚਾਹੁੰਦਾ ਹੈ, 11 ਅਪ੍ਰੈਲ ਦੀ ਛੁੱਟੀ ਚਾਹੁੰਦਾ ਹੈ, ਤਾਂ ਉਹ ਆਪਣੇ ਆਪ ਨੂੰ ਇਕੱਤਰ ਕਰੇ, ਇਕੱਠੇ ਹੋਣ, ਤਾਂ ਜੋ 11 ਅਪ੍ਰੈਲ ਦੀ ਛੁੱਟੀ ਜਿਹੜੀ ਆ ਪੰਜਾਬ ਦੇ ਲੋਕ ਵੀ ਮੰਨਣ ਅਤੇ ਸੈਣੀ ਸਮਾਜ ਨੂੰ ਇਸ ਵਾਸਤੇ ਇਕੱਠਾ ਹੋਣਾ ਪੈਣਾ। ਸੋ ਅਸੀਂ ਕਾਮਨਾ ਕਰਦੇ ਹਾਂ ਕਿ ਸੈਣੀ ਸਮਾਜ ਆਪਣੇ ਮਹਾਂਪੁਰਸ਼ਾਂ ਨੂੰ ਜਾਣੇ ਪਛਾਣੇ ਅਤੇ ਆਪਣੀ ਜਿਹੜੀ ਗੱਲਬਾਤ ਆਪਣੇ ਸਮਾਜ ਦੇ ਆਉਣ ਵਾਲੀ ਪੀੜ੍ਹੀ ਅੱਗੇ ਰੱਖੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੈ ਭੀਮ, ਜੈ ਭਾਰਤ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।